ਜਗਜੀਤ ਜੁਐਲਰ ਨਾਂ ਦੀ ਸ਼ਾਪ ਐ ਸਨਾਰੇ ਦੀ ਉਹਦੇ ਚ ਚੋਰੀ ਹੋਈ ਸੀ ਜਿਸ ਵਿੱਚ ਕ੍ਰੀਬ ਕ੍ਰੀਬ 100 ਗ੍ਰਾਮ ਸੋਨਾ ਸੀ 7 ਕਿਲੋ ਚਾਂਦੀ ਸੀ 1,20,000 ਰੁਪਇਆ ਕਹਿ ਸੀ ਇਹਨਾਂ ਦੀ ਏਜ ਗਰੁੱਪ ਜਿਹੜੀ ਐ 20 ਤੋਂ ਲੈ ਕੇ 25-26 ਸਾਲ ਦੀ ਏਜ ਗਰੁੱਪ ਦੇ ਬੱਚੇ ਹੈਗੇ ਆ ਮਿਤੀ 1 ਤੇ 2 April ਦੀ ਦਰਮੰਦੀ ਰਾਤ ਨੂੰ ਅੱਡਾ ਦਾਦਮ ਥਾਣਾ ਕਿਲਾ ਲਾਲ ਸਿੰਘ ਇੱਥੇ ਜਗਜੀਤ ਜੁਐਲਰ ਦਾ ਦੀ ਸ਼ਾਪ ਹੈ ਸਨਾਰੇ ਦੀ ਉਹਦੇ ਚ ਚੋਰੀ ਹੋਈ ਸੀ ਜਿਸ ਵਿੱਚ ਕਰੀਬ 300 ਗ੍ਰਾਮ ਸੋਨਾ ਸੀ 7 ਕਿਲੋ ਚਾਂਦੀ ਸੀ 1,20,000 ਰੁਪਇਆ ਕੈਸੀ ਇਸ ਚੋਰੀ ਨੂੰ ਟਰੇਸ ਕਰਨ ਲਈ ਸ਼੍ਰੀ ਸਹਿਲ ਮੇਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਜੀ ਬਲੋਂ ਸਪੈਸ਼ਲ ਇਹ ਟਾਸਕ ਸੰਦ ਦਿੱਤਾ ਗਿਆ ਸੀ ਇਸ ਚੋਰੀ ਨੂੰ ਟ੍ਰੇਸ ਕਰਨ ਲਈ ਇਸ ਥਾਣਾ ਕਿਲਾ ਲਾਲ ਸਿੰਘ ਦੀਆਂ ਵੱਖ-ਵੱਖ ਜਿਹੜੀਆਂ ਟੀਮਾਂ ਟੈਕਨੀਕਲੀ ਔਰ ਸਾਇੰਟਿਫਿਕ ਤਰੀਕੇ ਨਾਲ ਹਿਊਮਨ ਇੰਟੈਲੀਜੈਂਸ ਦੇ ਨਾਲ ਇਸ ਇਸ ਨੂੰ ਟ੍ਰੇਸ ਕਰਨ ਚ ਲੱਗੀਆਂ ਆਈਆਂ ਸੀ ਜਿਸ ਵਿੱਚ ਇੰਸਪੈਕਟਰ ਰਮਜੋਤ ਸਿੰਘ ਐਸ ਐਚਓ ਥਾਣਾ ਕਿਲਾ ਲਾਲ ਸਿੰਘ ਇਹ ਇਹਨਾਂ ਨੇ ਬਹੁਤ ਬ੍ਰੇਕੀ ਨਾਲ ਇਸ ਦੇ ਉੱਤੇ ਕੰਮ ਕਰਦੇ ਹੋਏ ਇਸ ਜਿਹੜੀ ਚੋਰੀ ਹੋਈ ਸੀ ਇਹਨੂੰ ਟਰੇਸ ਕਰ ਲਿਆ ਇਹਦੇ ਵਿੱਚ ਜਿਹੜੇ ਮੇਨ ਦੋ ਜਿਹੜੇ ਚੋਰ ਸੀ ਕਮਲ ਮਸੀਹ ਔਰ ਸਚਿੰਦ ਮਸੀਹ ਇਹ ਦੋਨੋਂ ਮਾਨੇਵਰ ਪਿੰਡ ਦੇ ਰਹਿਣ ਵਾਲੇ ਆ ਇਹਨਾਂ ਨੂੰ ਅਰੈਸਟ ਕੀਤਾ ਇਸ ਤੋਂ ਇਲਾਵਾ ਸਕੰਦਰ ਮਸੀਹ ਵਿਕਰਮ ਮਸੀਹ ਨਿਸ਼ਾਨਮਸੀਹ ਇਹ ਵੀ ਲਗਲੇ ਪਿੰਡਾਂ ਦੇ ਰਹਿਣ ਵਾਲੇ ਨੇ ਇਹਨਾਂ ਨੇ ਪਲੈਨਿੰਗ ਦੇ ਤਹਿਤ ਰਾਤ ਨੂੰ ਇਹ ਚੋਰੀ ਕੀਤੀ ਸੀ ਤੇ ਇਹਨਾਂ ਦੇ ਪਾਸੋਂ ਡੰਗਾਈ ਨਾਲ ਪੁਲਿਸ ਕਸ਼ ਕਰਦੇ ਹੋਏ ਹੁਣ ਤੱਕ ਇਹ 6 ਕਿਲੋ ਚਾਂਦੀ 45 ਗ੍ਰਾਮ ਸੋਨਾ 20 ਹਜ਼ਾਰ ਰੁਪਏ ਕੈਸ਼ ਤੇ ਵਾਰਦਾਤ ਵਿੱਚ ਵਰਤਿਆ ਹੋਇਆ ਮੋਟਰਸਾਈਕਲ ਤੇ ਇੱਕ ਮਰੂਤੀ ਕਾਰ ਇਹਨਾਂ ਦੀ ਬਰਾਮਦਗੀ ਜਿਹੜੀ ਆ ਉਹ ਕੀਤੀ ਜਾ ਚੁੱਕੀ ਹੈ ਇੱਕ ਦੋਸ਼ੀ ਜਿਹੜਾ ਅਜੇ ਉਹਨੂੰ ਫੜਨਾ ਬਾਕੀ ਹੈ ਉਹਦੇ ਪਾਸੋਂ ਵੀ ਜਿਹੜੀ ਬਾਕੀ ਰਿਕਵਰੀ ਜਿਹੜੀ ਅਸੀਂ ਕਰਨੀ ਹੈ ਉਸ ਨੂੰ ਫੜਨ ਲਈ ਸਾਡੀ ਟੀਮ ਜਿਹੜੀ ਇੱਕ ਲੱਗੀ ਹੋਈ ਹੈ ਬਹੁਤ अर्ली स्टेज ਆ ਇਹਨਾਂ ਨੂੰ ਅਸੀਂ ਕੱਲ ਹੀ ਰਤੀ ਅਰੈਸਟ ਕੀਤਾ ਵਾ ਬਰਾਂਧ ਕੀਤੀ ਆ ਇਹਦਾ ਅਸੀਂ ਸਾਰਾ ਆਪਣਾ ਰਿਕਾਰਡ ਚੈੱਕ ਕਰਕੇ ਇਹ ਤੁਹਾਨੂੰ ਬਾਅਦ ਵਿੱਚ ਦੱਸ ਦਵਾਂਗੇ ਇਹਨਾਂ ਦੀ ਏਜ ਗਰੁੱਪ ਜਿਹੜੀ ਆ 20 ਤੋਂ ਲੈ ਕੇ 25 26 ਸਾਲ ਦੀ ਇਸ ਗਰੁੱਪ ਦੇ ਬੱਚੇ ਹੈਗੇ ਆ ਜਿਹੜੀ ਰਿਕਵਰੀ ਕੀਤੀ ਕੀ ਕਿਸੇ ਸ਼ਨਿਆਰੇ ਕੋ ਕੀਤੀ ਗਈ ਜਾਂ ਇਹਨਾਂ ਨੂੰ ਕਿੱਥੋਂ ਫੁਕਲੀ ਨਹੀਂ ਰਿਕਵਰੀ ਡਿਊਰਿੰਗ ਅਰਸਟ੍ਰੇਸ਼ਨ ਰਿਕਵਰੀ ਇਹਨਾਂ ਦੇ ਪਾਸੋਂ ਕੀਤੀ ਗਈ ਹੈ ਇਹਨਾਂ ਨੇ ਆਪਣੇ ਵਕ ਵਕ ਜਗ੍ਹਾ ਤੇ ਰਿਸ਼ਪਾ ਕੇ ਰੱਖੇ ਰਹੀ ਸੀ ਕਿਹੜੇ ਇਲਾਕੇ ਦੇ ਮਹਿਰਾਂ ਮਾਨੇਪੁਰ ਪਿੰਡਾ ਜੀ ਇਹ ਜਿਹੜਾ ਇਲਾਕਾ ਹੈਗਾ ਤੁਸੀਂ ਬਰਦਾਸਪੁਰ ਸਾਡਾ ਕਲਾਂਨੌਰ ਥਾਣਾ ਲੱਗਦਾ ਲੱਗੇ ਉਸ ਏਰੀਆ ਦੇ ਪਿੰਡ ਹੈਗੇ ਜੀ ਕੰਮ ਕੀ ਕਰਦੇ ਵੈਸੇ ਇਹ ਦਿਹਾੜੀ ਮਜ਼ਦੂਰੀ ਦਾ ਕੰਮ ਕਰਦੇ ਨੇ ਪਰ ਇਹ ਚੋਰੀ ਕਿਸ ਤਰ੍ਹਾਂ ਕਰਦੇ ਨਸ਼ੇ ਪਤੇ ਸੁਕੀ ਨਹੀਂ ਜਾਂ ਪੈਸੇ ਦਾ ਦੇਖੋ ਇਹ ਅਸੀਂ ਤਰਤੀਸ਼ ਦਾ ਤਰਤੀਸ਼ ਚੱਲ ਰਹੀ ਆ ਇਹ ਜਿਹੜੇ ਅੱਜ ਕੰ ਦਾ ਯੂਥ ਹੈਗਾ ਇਹ ਬਹੁਤ ਸ਼ਾਰਟ ਸ਼ਾਰਟਕਟ ਹੋਏ ਇਹਨਾਂ ਦਾ ਅਮੀਰ ਹੋਣਾ ਚਾਹੁੰਦੇ ਆ ਉਸੇ ਤਹਰ ਦੀ ਇਹ ਜਿਹੜੇ ਇਹ ਗੈਰਕਾਨੂੰਨੀ ਗਤੀਵਿਧੀਆਂ ਦਾ ਅੰਜਾਮ ਦਿੰਦੇ ਨੇ ਔਰ ਉਸੇ ਤਹਿਰੀ ਨੇ ਚੋਰੀ ਕੀਤੀ ਸੀ ਸਰ ਜਿਹੜੀ ਗੱਡੀ ਤਾਮਦ ਕੀਤੀ ਇਹ ਨਾਲ ਸੀ ਉਸਕਾ ਮੈਂ ਤਖਾਂਗੀ ਸੀ ਤਫ਼ਤੀਸ਼ ਚ ਦੇਖ ਲਨੇ ਆ ਫਿਲਹਾਲ ਜਿਹੜਾ ਸੀਸੀਟੀਵੀ ਫੁਟੇਜ ਆਈ ਆ ਉਸ ਤੇ ਮੋਟਰਸਾਈਕਲ ਆਇਆ ਸੀ ਔਰ ਮੋਟਰਸਾਈਕਲ ਨੇ ਅਸੀਂ ਚੇਸ ਕੀਤਾ ਹੈ